ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਇੱਧਰ ਬਣਾਉਣ ਲੱਗੀ ਸੀ ਨਾਸ਼ਤਾ ਤੇ ਆ ਦੇਖੋ ਜੀ, ਆਪਾਂ ਬਣਾਉਣ ਲੱਗੇ ਅੱਜ ਮੱਕੀ ਦੇ ਰੋਟੀਆਂ। ਆ ਦੇਖੋ, ਮੱਕੀ ਦਾ ਆਟਾ ਮੈਂ ਲੈ ਲਿਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੀ ਕੁਝ ਪਾਵਾਂਗੇ, ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ। ਅੱਜ ਬਣਾਵਾਂਗੇ ਜੀ ਆਪਾਂ ਬਥੂਏ ਵਾਲੀ ਰੋਟੀ। ਆ ਦੇਖੋ ਜੀ, ਆਪਾਂ ਲੈ ਲਿਆ ਬਾਥੂ, ਇਹਨੂੰ ਧੋ ਬਣਾ ਲਿਆ ਚੰਗੀ ਤਰ੍ਹਾਂ, ਹਰੀਆਂ ਮਿਰਚਾਂ, ਅਦਰਕ, ਪਿਆਜ਼ ਤੇ ਆ ਲਿਆ ਜੀ ਮੈਂ ਧਨੀਆ, ਥੋੜੇ ਜਿਹੇ ਮੈਂ ਇਹਦੇ ਵਿੱਚ ਪਾ ਲੂੰਗੀ ਪਾਲਕ ਦੇ ਪੱਤੇ, ਠੀਕ ਹੈ ਜੀ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਓ, ਚਾਹੇ ਚਾਹੋ ਤੇ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਹੋ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਪਹਿਲਾਂ ਕਟਿੰਗ ਕਰ ਲੈਂਦੇ ਆ, ਫਿਰ ਇਹਨੂੰ ਆਪਾਂ ਆਟੇ ਨੂੰ ਗੁੰਨਾਂਗੇ ਤੇ ਫਿਰ ਇਹਦਾ ਬਣਾਵਾਂਗੇ ਜੀ ਨਾਸ਼ਤਾ। ਜਿਹੜੇ ਖਾਂਦੇ ਆ ਨਾ ਖੁਸ਼ ਹੋ ਕੇ ਮੱਕੀ ਦੀ ਰੋਟੀ, ਇਹ ਵਾਲੇ ਤਰੀਕੇ ਨਾਲ ਜ਼ਰੂਰ ਬਣਾਇਓ, ਬਹੁਤ ਟੇਸਟੀ ਤੇ ਬਹੁਤ ਵਧੀਆ ਵੀ ਬਣਦੀ ਹੈ ਤੇ ਬਹੁਤ ਆਪਣੇ ਸਰੀਰ ਲਈ ਹੈਲਦੀ ਵੀ ਹੁੰਦੀ ਹੈ। ਸਰਦੀਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਆਪਣੇ ਘਰ ਚੱਲਦੀਆਂ ਹੀ ਇਹੀ ਹੈ ਅੱਜ ਕੱਲ੍ਹ, ਮਿੱਸੀਆਂ ਰੋਟੀਆਂ ਕੋਈ ਵੀ ਬਣਾ ਲਓ ਤੇ ਇਹ ਵਾਲੀ ਰੋਟੀ ਬਹੁਤ ਵਧੀਆ ਹੁੰਦੀ ਹੈ। ਤੇ ਇੱਧਰ ਆਪਾਂ ਮੈਂ ਕਿਹਾ ਚਲੋ ਜਦ ਤੱਕ ਆਪਾਂ ਸਾਰਾ ਕੁਝ ਕੱਟ ਲੈਂਦੇ ਆ, ਫਿਰ ਕਰਦੇ ਆ ਇਹਨਾਂ ਨੂੰ ਗ੍ਰਾਈਂਡ, ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਹੁਣ ਬਿਲਕੁਲ ਆਹ ਦੇਖੋ ਸਾਰਾ ਕੁਝ ਆਪਾਂ ਕਰ ਲਿਆ ਗ੍ਰਾਈਂਡ, ਠੀਕ ਹੈ ਜੀ। ਹੁਣ ਇਹ ਸਾਰਾ ਕੁਝ ਇਹਦੇ ਵਿੱਚ ਹੀ ਪਾ ਦਾਂਗੇ, ਠੀਕ ਹੈ ਜੀ। ਪਹਿਲਾਂ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਓ ਨਾ, ਬਸ ਇਹ ਹੈ ਫਿਰ ਰੋਟੀ ਨਹੀਂ ਆਪਣੀ ਫਟਦੀ ਹੈਗੀ। ਤੇ ਹੁਣ ਆਪਾਂ ਆਪਣੇ ਟੇਸਟ ਅਨੁਸਾਰ ਪਾ ਦਾਂਗੇ ਜੀ, ਇਹਦੇ ਵਿੱਚ ਨਮਕ ਪਾ ਦਿਓ, ਠੀਕ ਹੈ ਜੀ। ਤੇ ਆਹ ਪਾ ਦਿਓ ਜੀ ਹਲਕੀ ਜਿਹੀ ਹਲਦੀ ਜ਼ਰੂਰ ਪਾਇਆ ਕਰੋ, ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ। ਥੋੜਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ, ਥੋੜੀ ਜਿਹੀ ਜਵੈਣ, ਜੇ ਮੈਂ ਘੱਟ ਪਾਉਂਦੀ ਹੁੰਦੀ ਹਾਂ ਜਵੈਣ, ਹਰੀਆਂ ਮਿਰਚਾਂ ਪਾਉਣੀਆਂ ਨਹੀਂ ਕਿਉਂਕਿ ਮੈਂ ਨਾ ਸੌਰੀ ਲਾਲ ਮਿਰਚ ਪਾਣੀ ਨਹੀਂ, ਹਰੀ ਪਾਈ ਹੋਈ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਨਾ ਦੇਖਣੇ 'ਚ ਪਾਣੀ ਘੱਟ ਲੱਗੇਗਾ, ਠੀਕ ਹੈ ਜੀ। ਹੁਣ ਇਹਨੂੰ ਗੁੰਨ ਲਾਂਗੇ, ਗਰਮ ਪਾਣੀ ਦੇ ਨਾਲ ਗੁੰਨਣਾ ਇਸ ਆਟੇ ਨੂੰ। ਦੁੱਧ ਲੈ ਲੈ ਬੇਟੇ। ਤੇ ਲਓ ਜੀ, ਆਟੇ ਨੂੰ ਜਦੋਂ ਗੁੰਨਣਾ ਨਾ ਮੱਕੀ ਦੇ ਨੂੰ, ਐਨ ਵਧੀਆ ਤਰੀਕੇ ਨਾਲ ਮੱਥਿਆ ਕਰੋ, ਠੀਕ ਹੈ। ਬਹੁਤ ਵਧੀਆ ਤਰੀਕੇ ਨਾਲ ਹੋਇਆ ਹੋਵੇ ਨਾ, ਗੁੱਝਿਆ ਹੋਵੇ, ਫੇਰ ਨਹੀਂ ਸਾਡਾ ਰੋਟੀ ਬਿਲਕੁਲ ਵੀ ਟੁੱਟਦੀ ਹੈਗੀ। ਨਾਲੇ ਰੋਟੀ ਇਹ ਵਾਲੀ ਬਣਾ ਕੇ ਦੇਖਿਓ ਬਾਥੂ ਤੇ ਪਿਆਜ਼ਾਂ ਦੀ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਹੈ। ਲਓ ਜੀ, ਆਟਾ ਗੁੱਝ ਕੇ ਹੋ ਗਿਆ ਤਿਆਰ। ਇੱਧਰ ਮੈਂ ਕਣਕ ਦਾ ਵੀ ਗੁੰਨਿਆ ਸੀਗਾ, ਜਿਹਨੇ ਕਣਕ ਦੀ ਖਾਣੀ ਹੋਏਗੀ, ਇੱਥੇ ਦੇ ਸਭ ਦੀਆਂ ਅਲੱਗ-ਅਲੱਗ ਡਿਮਾਂਡ ਹੈ। ਤੇ ਆਹ ਦੇਖੋ ਜੀ, ਇੱਧਰ ਬਣਾ ਲਈ ਆਪਾਂ ਹੁਣ ਰੋਟੀ। ਆਹ ਦੇਖੋ, ਬਹੁਤ ਸੌਫਟ ਸੌਫਟ ਵੀ ਬਣਦੀ ਹੈ, ਵਧੀਆ ਵੀ ਬਣਦੀ ਹੈ, ਠੀਕ ਹੈ ਜੀ। ਤੁਸੀਂ ਵੀ ਇਦਾਂ ਹੀ ਬਣਾਇਆ ਕਰੋ ਇਹ ਵਾਲੀਆਂ ਰੋਟੀਆਂ। ਤੇ ਜੇ ਜਿੰਨਾ ਜੇਕਰ ਹੋ ਸਕੇ ਨਾ, ਜਿਹੜੀਆਂ ਭੈਣਾਂ ਚੁੱਲ੍ਹਾ ਬਾਲ ਸਕਦੀਆਂ, ਜਿਨ੍ਹਾਂ ਕੋਲ ਜਗ੍ਹਾ ਹੈਗੀ ਹੈ ਪਿੰਡਾਂ 'ਚ, ਕੋਸ਼ਿਸ਼ ਕਰਿਆ ਕਰੋ ਕਿ ਆਪਣੀਆਂ ਚੁੱਲ੍ਹੇ ਤੇ ਹੀ ਕੰਮ ਕੋਸ਼ਿਸ਼ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ, ਵਧੀਆ ਲੱਗਦਾ। ਨਾਲੇ ਆਪਣੇ ਕਹਿੰਦੇ ਨਾ ਪਿਛਲੇ ਬੜੇ ਬਜ਼ੁਰਗਾਂ ਦੀਆਂ ਗੱਲਾਂ ਵੀ ਯਾਦ ਆਉਂਦੀਆਂ। ਅੱਜ ਸਾਡੇ ਲਾਈਟ ਨਹੀਂ ਸੀ ਤੇ ਅਸੀਂ ਪਤਾ ਸਵੇਰ ਦਾ ਹੀ ਸਾਡਾ ਚੁੱਲ੍ਹਾ ਬਲਦਾ ਪਿਆ ਅੱਜ। ਅੱਜ ਪਾਣੀ ਇੱਥੇ ਹੀ ਗਰਮ ਕਰਕੇ ਤਾਂ ਨਹਾਤੇ ਹਾਂ ਅਸੀਂ, ਸਾਡੇ ਸਵੇਰ ਦੀ ਲਾਈਟ ਬੰਦ ਹੋਈ ਹੋਈ ਸੀਗੀ, ਇੰਨੀ ਪਰੇਸ਼ਾਨੀ ਹੋਈ ਅੱਜ ਸਾਨੂੰ ਸਵੇਰ ਦੀ, ਔਰ ਹੁਣ ਤੱਕ ਲਾਈਟ ਨਹੀਂ ਆਈ। ਦੇਖ ਲਓ ਕਿੰਨਾ ਟਾਈਮ ਹੋ ਗਿਆ। ਤੇ ਆਹ ਦੇਖੋ ਜੀ, ਹੁਣ ਬਣ ਗਈ ਸਾਡੀ ਰੋਟੀ। ਆ ਦੇਖੋ ਇੰਨੀਆਂ ਵਧੀਆ, ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿੰਨੀ ਵਧੀਆ ਤੇ ਸੌਫਟ। ਤੇ ਆਹ ਦੇਖੋ ਜੀ ਕਿੰਨੀ ਸੌਫਟ, ਬਿਲਕੁਲ ਸੌਫਟ ਸੌਫਟ ਬਣਦੀ ਰੋਟੀ, ਨਾ ਤਾਂ ਇਹ ਟੁੱਟਦੀ ਏ, ਠੀਕ ਹੈ ਜੀ। ਤੇ ਚਾਹੇ ਤੁਸੀਂ ਇਹਨੂੰ ਪਤਲੀ ਬਣਾਓ ਚਾਹੇ ਮੋਟੀ ਬਣਾਓ, ਜਿਹੜੀਆਂ ਭੈਣਾਂ ਹੱਥਾਂ ਨਾਲ ਬਣਾ ਸਕਦੀਆਂ ਨੇ ਨਾ, ਹੱਥਾਂ ਨਾਲ ਹੀ ਬਣਾ ਲਿਆ ਕਰੋ। ਮੈਂ ਬਣਾ ਲੈਂਦੀ ਹਾਂ ਹੱਥਾਂ ਨਾਲ, ਕੋਸ਼ਿਸ਼ ਕਰਦੀ ਹਾਂ, ਪਰ ਮੇਰੇ ਤੋਂ ਕੁਛ ਨਾ ਜ਼ਿਆਦਾ ਹੀ ਮੋਟੀ ਜਿਹੀ ਬਣ ਜਾਂਦੀ, ਮਤਲਬ ਗੁਦਲੀ ਜਿਹੀ ਬਣ ਜਾਂਦੀ ਹੈ, ਇਸ ਕਰਕੇ ਮੈਨੂੰ ਪਸੰਦ ਨਹੀਂ ਹੈਗੀ ਤੇ ਤਾਂ ਨਹੀਂ ਬਣਾਉਂਦੀ ਹੈਗੀ ਮੈਂ। ਨਹੀਂ ਤੇ ਬਣਾਉਣੀ ਤਾਂ ਕੋਈ ਨਹੀਂ, ਆਟਾ ਵਧੀਆ ਗੁੱਝਾ ਹੋਵੇ ਨਾ ਤੇ ਬਣ ਸਕਦੀ ਹੈ, ਜੇ ਕੋਸ਼ਿਸ਼ ਕਰੀਏ ਤੇ ਬਣ ਵੀ ਜਾਏ, ਪਰ ਮੈਂ ਆਪ ਹੀ ਨਹੀਂ ਕੋਸ਼ਿਸ਼ ਕਰਦੀ ਹੈਗੀ। ਮੈਨੂੰ ਇਹ ਸੌਖਾ ਲੱਗਦਾ ਚੁੱਲ੍ਹੇ ਵਾਲਾ, ਔਰ ਨੀਚੇ ਸੇਕੋ ਰੋਟੀ, ਉਹ ਜ਼ਿਆਦਾ ਹੀ ਵਧੀਆ ਲੱਗਦੀ, ਬਹੁਤ ਟੇਸਟੀ ਬਣਦੀ ਹੈ। ਚਾਹੇ ਉੱਪਰ ਤਲੋ ਨਾ ਤਲੋ, ਬਸ ਇੱਦਾਂ ਮੱਖਣ ਹੋਵੇ, ਲੱਸੀ ਹੋਵੇ ਨਾਲ, ਚਾਹ ਦੇ ਨਾਲ ਖਾਓ। ਤੁਸੀਂ ਤਾਂ ਨਿਸ਼ਾਨ ਨੇ ਤਾਂ ਕਣਕ ਦੀ ਲੈਣੀ ਹੈ ਨਾ। ਲਓ ਜੀ, ਤੇ ਲਓ ਜੀ ਇੱਧਰ ਬਣ ਗਈਆਂ ਸਾਡੀਆਂ ਰੋਟੀਆਂ। ਦੇਖੋ ਕਿੰਨੀ ਵਧੀਆ ਰੋਟੀ ਬਣੀ, ਸੌਫਟ ਸੌਫਟ। ਤੇ ਇੱਧਰ ਹੁਣ ਨਿਸ਼ਾਨ ਸਿੰਘ ਨੇ ਖਾਣੀ ਕਣਕ ਦੀ ਰੋਟੀ।
ਤੇ ਲਓ ਜੀ, ਇੱਕ ਸਿਸਟਰ ਨੇ ਮੈਨੂੰ ਕਮੈਂਟ ਕੀਤਾ ਸੀ ਕਿ ਗੁਰਬਾਣੀ ਕਿੱਦਾਂ ਜੀ? ਗੁਰਬਾਣੀ ਸਾਡੀ ਬਹੁਤ ਵਧੀਆ ਹੈ। ਗੱਲਾਂ ਕਰਨ ਲੱਗ ਗਈ, ਹੁੰਗੂਰੇ ਜੇ ਭਰਨ ਲੱਗ ਗਏ, ਹੁਣ ਆਉਣ ਵਾਲੀ ਆਏਗੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਇੱਧਰ ਨਿਸ਼ਾਨ ਸਿੰਘ ਨੇ ਬਣਵਾਈ ਸੀ ਰੋਟੀ, ਮੈਂ ਨਾ ਹੱਥ ਨਾਲ ਹੀ ਬਣਾ ਰਹੀ ਸੀਗੀ ਤੇ ਬਹੁਤ ਵਧੀਆ ਬਣਦੀ ਕਣਕ ਦੀ ਰੋਟੀ ਚੁੱਲ੍ਹੇ 'ਤੇ ਜਿਵੇਂ ਸੇਕਦੇ ਹਾਂ। ਤੇ ਨਿਸ਼ਾਨ ਖਾਂਦਾ ਨਹੀਂ ਹੈਗਾ, ਕਦੀ ਕਦੀ ਇਹ ਨਖਰੇ ਮਾਰਨ ਲੱਗ ਜਾਂਦਾ, ਆਪਣੀ ਮਰਜ਼ੀ ਨਾਲ ਖਾਂਦਾ। ਤੇ ਇੱਧਰ ਮੈਂ ਮੱਖਣ ਦੇ ਨਾਲ ਚੋਪੜ ਕੇ ਸਬਜ਼ੀ ਪਈ ਸੀ, ਮੈਂ ਕਿਹਾ ਚੱਲ ਸਬਜ਼ੀ ਨਾਲ ਖਾ ਲਓ। ਤੇ ਬਾਥੂਏ ਵਾਲੀ ਰੋਟੀ ਤੁਸੀਂ ਵੀ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੀ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਇਸੇ ਤਰ੍ਹਾਂ ਹੀ ਬਣਦੀ ਹੈ, ਤੁਸੀਂ ਬਣਾਏ। ਤੇ ਇੱਧਰ ਮੈਂ ਰੋਟੀ ਸੇਕਣ ਲੱਗ ਗਈ ਸੀ ਨੀਚੇ। ਤੁਹਾਨੂੰ ਪਤਾ ਨਾ ਮਿ- ਮਤਲਬ ਮਿੱਟੀ ਦੇ ਚੁੱਲ੍ਹੇ 'ਤੇ ਆਪਾਂ ਜਿਵੇਂ ਨੀਚੇ ਸੇਕੀ ਹੋਈ ਰੋਟੀ ਕਿੰਨੀ ਟੇਸਟੀ ਤੇ ਵਧੀਆ ਬਣਦੀ ਹੈ। ਤੇ ਆਹ ਦੇਖੋ ਕਿੰਨੀ ਵਧੀਆ ਲੱਗਦੀ, ਤੇ ਮੈਨੂੰ ਇੱਦਾਂ ਲੱਗ ਰਿਹਾ ਜਿਵੇਂ ਨਾ ਮੇਰੇ ਵਾਲ ਚਿੱਟੇ ਚਿੱਟੇ ਉੱਤੋਂ ਨਜ਼ਰ ਆ ਰਹੇ। ਇਹ ਧੁੱਪ ਦੀ ਲਸ਼ਕੌਰ ਜਿਹੀ ਪੈ ਰਹੀ ਹੈ, ਇਸ ਕਰਕੇ ਮੈਨੂੰ ਵੀ ਡਾਊਟ ਜਿਹਾ ਹੋ ਰਿਹਾ ਸੀ। ਬਾਕੀ ਮੈਂ ਤੇਲ ਬਣਾਉਂਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ ਜੀ।
ਤੇ ਲਓ ਜੀ, ਇੱਧਰ ਕੱਟ ਲਈ ਆਪਾਂ ਸਾਗ, ਉੱਧਰ ਧਰਤਾ ਆਪਾਂ ਪਾਣੀ। ਹੁਣ ਆਪਾਂ ਬਣਾ ਲੈਂਦੇ ਹਾਂ ਜੀ ਫਟਾਫਟ ਸਾਗ। ਬਾਕੀ ਰਸੋਈ ਰਸੋਈ ਦੇ ਕੰਮ ਬਾ ਹੌਲੀ ਹੌਲੀ ਹੁੰਦੇ ਰਹਿਣਗੇ। ਜਦ ਤੱਕ ਸਾਡਾ ਸਾਗ ਬਣੇਗਾ, ਉੱਧਰ ਸਾਗ ਰਿੱਝਦਾ ਰਹੂਗਾ। ਮੈਂ ਕਿਹਾ ਚਲੋ ਸਾਗ ਕੱਟ ਲੈਂਦੀ ਹਾਂ।
ਜਿੰਨਾ ਜਲਦੀ ਕੱਟ ਬਰੀਕ ਹੁੰਦਾ ਨਾ ਸਾਗ, ਓਨਾ ਜਲਦੀ ਬਣਦਾ, ਕੁੱਟਣੇ 'ਚ ਮਤਲਬ ਆਸਾਨੀ ਰਹਿੰਦੀ, ਤਾਂ ਕਰਕੇ ਬਰੀਕ ਕੱਟਣਾ ਚਾਹੀਦਾ। ਤੇ ਲਓ ਜੀ, ਇੱਧਰ ਰਿੱਝ ਗਿਆ ਸਾਡਾ ਪਾਣੀ। ਮੈਂ ਕਿਹਾ ਚਲੋ ਸਾਗ ਕੱਟਿਆ ਸੀਗਾ, ਹੁਣ ਸਾਗ ਆਪਣਾ ਪਾ ਲੈਂਦੇ ਆ, ਰਿੱਝਦਾ ਰਹੇਗਾ। ਇਹ ਨਾ ਬਸ ਇਹ ਹੁੰਦਾ ਵੀ ਹੁਣ ਸਾਗ ਧਰ ਦੋ ਨਾ, ਫਿਰ ਛੋਟੇ ਛੋਟੇ ਬੜੇ ਸਾਰੇ ਘਰ ਦੇ ਕੰਮ ਹੁੰਦੇ ਜਿਹੜੇ ਸਾਡੇ ਨਿਬੜ ਜਾਂਦੇ ਆ। ਸਾਗ ਆਪਣਾ ਪੱਕਦਾ ਰਹੇਗਾ। ਅੱਜ ਫਿਰ ਮੌਸਮ ਇਦਾਂ ਦਾ ਹੋ ਗਿਆ, ਬੜੀ ਸੋਹਣੀ ਧੁੱਪ ਜਿਹੀ ਨਿਕਲੀ ਸੀ, ਅੱਜ ਫਿਰ ਬਦਲੀ ਬਦਲੀ ਹੋ ਗਈ। ਮਸਾਂ ਦਿਨ ਚੜ੍ਹਦਾ ਚੱਜ ਦਾ, ਹੱਥ ਪੈਰ ਖੁੱਲ੍ਹਦੇ ਨਹੀਂ ਠੰਡ 'ਚ ਫਿਰ। ਅੱਜ ਤਾਂ ਮੈਂ ਇਸੇ ਕਰਕੇ ਵੱਡੀ ਲੱਕੜ ਲਾਤੀ, ਹੁੰਦਾ ਰਹੇਗਾ। ਤੇ ਲਓ ਜੀ, ਸਾਗ ਪੈ ਗਿਆ ਸਾਡਾ ਸਾਰਾ, ਪੈ ਹੀ ਗਿਆ ਤਕਰੀਬਨ ਤਕਰੀਬਨ, ਹੁਣ ਥੱਲੇ ਹੋਏਗਾ, ਆਰਾਮ ਨਾਲ ਰਿੱਝਦਾ ਰਹੇਗਾ। ਆਪਾਂ ਤਦ ਤੱਕ ਇਹ ਰਿੱਝੇਗਾ, ਥੋੜ੍ਹਾ ਜਿਹਾ ਥੱਲੇ ਹੋਊਗਾ ਇਹਦੇ 'ਚ, ਫਿਰ ਓਨੇ ਨੂੰ ਆਪਾਂ ਮਟੀਰੀਅਲ ਆਪਣਾ ਤਿਆਰ ਕਰ ਲੈਂਦੇ ਹਾਂ, ਲਸਣ ਵਗੈਰਾ ਛਿੱਲ ਲੈਂਦੇ ਹਾਂ। ਬਸ ਹੁਣ ਇਹ ਰਿੱਝਦਾ ਰਹੂਗਾ ਆਪਣਾ, ਸਾਡਾ ਕੰਮ ਨਿਬੜ ਜਾਏਗਾ। ਤੇ ਲਓ ਜੀ, ਇੱਧਰ ਆਪਾਂ ਕਰਨ ਲੱਗਿਆ ਹੁਣ ਮਸਾਲਾ ਤਿਆਰ। ਮੈਂ ਕਿਹਾ ਸਾਗ ਦਾ ਮਸਾਲਾ ਤਿਆਰ ਕਰ ਲੈਂਦੀ ਹਾਂ। ਉਹਦੇ ਲਈ ਮੈਂ ਦੇਖ ਲਓ ਹਰੀਆਂ ਮਿਰਚਾਂ, ਅਦਰਕ ਤੇ ਲਸਣ, ਇਹ ਨਾ ਪਹਿਲਾਂ ਹੀ ਚੋਪਰ ਚੋਪਿੰਗ ਕਰਕੇ ਪਾਉਂਦੇ ਹੁੰਦੇ ਆ ਅਸੀਂ, ਗ੍ਰਾਈਂਡ ਕਰਕੇ, ਫਿਰ ਇਹਦੇ ਵਿੱਚ ਹੀ ਪੱਕਦਾ ਰਹਿੰਦਾ, ਫਿਰ ਬਾਅਦ ਚੋਂ ਜ਼ਿਆਦਾ ਤੜਕਾ ਲਾਉਣ ਦੀ ਨਾ ਫਿਰ ਲੋੜ ਜਿਹੀ ਨਹੀਂ ਪੈਂਦੀ ਹੈਗੀ। ਤੇ ਮਿਰਚਾਂ ਪਾਵਾਂਗੇ ਜੀ ਆਪਾਂ ਹਰੀਆਂ, ਲਾਲ ਮਿਰਚਾਂ ਨਹੀਂ ਮੈਂ ਪਾਉਂਦੀ ਹੁੰਦੀ ਸਾਗ ਦੇ ਵਿੱਚ, ਹਰੀਆਂ ਮਿਰਚਾਂ ਹੀ ਖੂਬ ਸਾਰੀਆਂ ਪਾਉਂਦੀ ਹੁੰਦੀ ਹਾਂ। ਐਨ ਵਧੀਆ ਕਰਾਰਾ ਜਿਹਾ ਸਾਗ ਹੋਵੇ ਨਾ, ਫਿਰ ਵਧੀਆ ਲੱਗਦਾ। ਇਹਨੂੰ ਤੇ ਧੋਣਾ ਮਾੜਾ। ਤੇ ਲਓ ਜੀ, ਆਹ ਦੇਖੋ ਸਾਡੇ ਘਰ ਆਇਆ ਸੀਗਾ ਬਹੁਤ ਸਾਰਾ ਧਨੀਆ। ਮੈਂ ਇਹਨੂੰ ਚੰਗੀ ਤਰ੍ਹਾਂ ਨਾ ਸਾਫ਼ ਸੁਥਰਾ ਕਰ ਲਿਆ, ਮਤਲਬ ਪਹਿਲਾਂ ਚੰਗੀ ਤਰ੍ਹਾਂ ਧੋ ਬਣਾ ਲਿਆ, ਠੀਕ ਹੈ ਜੀ। ਹੁਣ ਇਹਨੂੰ ਜਿਹੜੀਆਂ ਪੱਕੀਆਂ ਜ਼ਿਆਦਾ ਡੰਡੀਆਂ ਹੋਣਗੀਆਂ ਉਹਨੂੰ ਮੈਂ ਕੱਢ ਦਾਂਗੀ, ਗੰਦਾ ਪੱਤਾ ਕੱਢ ਦਾਂਗੀ। ਇਹਨੂੰ ਇੱਦਾਂ ਤੋੜ ਕੇ ਤਰੀਕੇ ਨਾਲ ਫਿਰ ਇਹਨੂੰ ਆਪਾਂ ਜਿਵੇਂ ਨੋਰਮਲ ਆਪਾਂ ਧਨੀਆ ਸੁਕਾਉਂਦੇ ਆ ਨਾ, ਜਿਵੇਂ ਮੇਥੀ ਸੁਕਾਉਂਦੇ ਆ, ਸੇਮ ਆਪਾਂ ਇਹਨੂੰ ਧਨੀਆ ਨੂੰ ਸੁਕਾ ਕੇ ਇੱਦਾਂ ਰੱਖ ਸਕਦੇ ਹਾਂ, ਠੀਕ ਹੈ। ਜੇਕਰ ਤੁਹਾਡੇ ਕੋਲ ਵੀ ਅੱਜ ਕੱਲ੍ਹ ਧਨੀਆ ਹੈਗਾ ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਕਰਿਓ। ਮੈਂ ਹੁਣ ਇਹਨੂੰ ਧੋ ਲਿਆ, ਧੋਏ ਧੁੱਪਾ ਜਦੋਂ ਸੁੱਕ ਜਾਏਗਾ ਨਾ, ਫਿਰ ਇਹਨੂੰ ਮੈਂ ਇੱਦਾਂ ਦੀਆਂ ਡੰਡੀਆਂ ਤੋੜ ਲਾਂਗੀ। ਇਹਦੀਆਂ ਡੰਡੀਆਂ ਸਾਰੀਆਂ ਤੋੜ ਕੇ ਨਾ, ਨਰਮ ਪੱਤੀ ਸਾਰੀ ਇੱਦਾਂ ਤੋੜ ਕੇ ਅਲੱਗ ਤੋਂ ਰੱਖ ਲਾਂਗੀ, ਠੀਕ ਹੈ ਜੀ। ਜਿਵੇਂ ਆਪਾਂ ਮੇਥੀ ਤੋੜ ਕੇ ਸੁਕਾਉਂਦੇ ਆ, ਜੇਕਰ ਤੁਹਾਡੇ ਕੋਲ ਓਵਨ ਹੈ ਤੇ ਓਵਨ ਦੇ ਵਿੱਚ ਸੁਕਾਓ ਤੇ ਬਹੁਤ ਵਧੀਆ ਗੱਲ ਹੈ, ਫਿਰ ਹਰਾ ਹਰਾ ਰਹੇਗਾ। ਧੁੱਪ ਦੇ ਵਿੱਚ ਥੋੜ੍ਹੀ ਜਿਹੀ ਰੰਗ ਪਲਟੀ ਕਰ ਜਾਂਦਾ ਇਸ ਕਰਕੇ। ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਜਦੋਂ ਨਹੀਂ ਮਿਲਦਾ ਨਾ, ਤੇ ਇਹਦਾ ਪਾਊਡਰ ਬਣਾ ਕੇ ਆਪਾਂ ਯੂਜ਼ ਕਰ ਸਕਦੇ ਹਾਂ, ਠੀਕ ਹੈ ਗਾਇਜ਼। ਜਿੰਨਾ ਕੋਲ ਅੱਜ ਕੱਲ੍ਹ ਧਨੀਆ ਹੈਗਾ, ਤੁਹਾਨੂੰ ਲੱਗਦਾ ਉਹ ਇਹ ਜ਼ਰੂਰ ਟ੍ਰਿਕ ਅਪਣਾਇਓ, ਠੀਕ ਹੈ। ਧਨੀਆ ਵੇਸਟ ਨਾ ਸੁੱਟਿਆ ਕਰੋ। ਅੱਜ ਕੱਲ੍ਹ ਤਾਂ ਧਨੀਆ ਬਹੁਤ ਜ਼ਿਆਦਾ ਹੋ ਰਿਹਾ ਜਗ੍ਹਾ ਜਗ੍ਹਾ। ਨਹੀਂ ਤੇ ਮੈਨੂੰ ਯਾਦ ਹੈ ਜਦੋਂ ਧਨੀਆ ਨਹੀਂ ਸੀ ਨਾ, ਸਰਦੀ ਚੱਲਣ ਵਾਲੀ ਸੀ, ਸਰਦੀ ਧਨੀਆ ਮਿਲਦਾ ਨਹੀਂ ਸੀਗਾ, ਕਹਿੰਦੇ ਦੋ ਸੌ ਰੁਪਏ ਕਿੱਲੋ ਸੀਗਾ। ਤੇ ਆਪਾਂ ਨੂੰ ਖੁਸ਼ਬੂ ਵਧੀਆ ਲੱਗਦੀ ਹੈ ਨਾ, ਤੇ ਸੁੱਕਾ ਧਨੀਆ ਤਾਂ ਚਲੋ ਹੁੰਦਾ ਹੀ ਹੁੰਦਾ, ਪਰ ਇਹ ਧਨੀਏ ਦੀ ਤਾਂ ਅਲੱਗ ਹੀ ਮਹਿਕ ਜੀ ਹੁੰਦੀ ਹੈ। ਤੇ ਤੁਸੀਂ ਵੀ ਇਹ ਸੁਕਾ ਕੇ ਯੂਜ਼ 'ਚ ਲਿਆਇਆ ਕਰੋ, ਠੀਕ ਹੈ, ਬਹੁਤ ਵਧੀਆ ਚੀਜ਼ ਹੈ। ਮੇਰੇ ਕਹਿਣੇ ਤੇ ਇਹ ਵਾਲਾ ਧਨੀਆ ਬਿਲਕੁਲ ਨਾ ਸੁੱਟਿਆ ਕਰੋ। ਆ ਦੇਖੋ ਕਿੰਨਾ ਅੱਛਾ ਤਾਜ਼ਾ ਤਾਜ਼ਾ ਧਨੀਆ ਤੁਸੀਂ ਇੱਦਾਂ ਯੂਜ਼ ਕਰ ਸਕਦੇ, ਠੀਕ ਹੈ। ਮੈਂ ਹੁਣ ਇਹਨੂੰ ਕਰ ਲਈ ਹਾਂ ਸਾਫ਼ ਸੁਥਰਾ, ਬਾਕੀ ਕਰਦੀ ਹਾਂ ਜੀ ਫਿਰ ਉੱਧਰ ਦੇਖਦੇ ਹਾਂ ਕੀ ਕੰਮ ਹੁੰਦੇ ਆ ਸਾਡੇ। ਸਾਗ ਵਗੈਰਾ ਆਪਣਾ ਘੋਟਣਾ, ਹਾਲੇ ਬਹੁਤ ਸਾਰੇ ਕੰਮ ਪਏ ਆ, ਬਣ ਗਿਆ ਹੋਣਾ। ਇੱਕ ਤਾਂ ਉੱਧਰ ਵੀ ਦੇਖ ਗੇੜਾ ਮਾਰਨਾ ਪੈਂਦਾ ਵਾਰ-ਵਾਰ। ਤੇ ਲਓ ਆਹ ਦੇਖੋ ਜੀ, ਸਾਡਾ ਸਾਗ ਰਿੱਝ ਗਿਆ ਐਨ ਵਧੀਆ ਤਰੀਕੇ ਨਾਲ, ਥੱਲੇ ਹੋ ਗਿਆ ਸੀ। ਆ ਦੇਖੋ ਇੱਕਦਮ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ, ਮੈਂ ਕਿਹਾ ਮਸਾਲਾ ਨਹੀਂ ਪਾਇਆ ਸੀਗਾ, ਮੈਂ ਮਸਾਲਾ ਪਾ ਦਿੰਨੀ ਆ ਤੇ ਨਾਲੇ ਨਮਕ ਪਾ ਦਿੰਨੀ ਆ। ਤੇ ਇੱਧਰ ਪਾ ਦਿੰਨੇ ਆ ਆਪਣਾ ਆਪਣਾ ਨਮਕ ਪਾ ਦਿੰਨੇ ਆ। ਇਹ ਵੀ ਨਾਲ ਰਿੱਝ ਜੇਗਾ ਹੁਣ, ਨਾਲੇ ਥੋੜਾ ਜਿਹਾ ਕਸਰ ਵੀ ਹੋਵੇ ਨਾ ਤੇ ਪੱਕ ਜਾਂਦਾ। ਤੇ ਥੋੜੀ ਜਿਹੀ ਹਲਦੀ ਨਾ ਜ਼ਰੂਰ ਪਾਇਆ ਕਰੋ, ਜ਼ਿਆਦਾ ਨਹੀਂ ਪਾਣੀ, ਆਪਾਂ ਸਬਜ਼ੀ ਦੇ ਹਿਸਾਬ ਨਾਲ ਨਹੀਂ ਪਾਈ, ਥੋੜੀ ਹਲਦੀ ਜ਼ਰੂਰ ਪਾਇਆ ਕਰੋ, ਕਿਉਂਕਿ ਇੱਕ ਤਾਂ ਇਹਦੇ ਨਾਲ ਗੈਸ ਨਹੀਂ ਬਣਦੀ ਤੇ ਤੁਹਾਨੂੰ ਪਤਾ ਹੀ ਹੈ ਕਿ ਹਲਦੀ ਦੇ ਵਿੱਚ ਬਹੁਤ ਐਂਟੀਬਾਇਓਟਿਕ ਪਾਏ ਜਾਂਦੇ ਆ, ਹਨਾ। ਗਰਮ ਹੋ ਗਿਆ ਤੇ ਸਾਗ ਹੁਣ ਆਪਣਾ ਪੱਕ ਜਾਏਗਾ, ਥੋੜੀ ਦੇਰ ਨੂੰ ਆਪਾਂ ਰਿੱਝਣ ਦਈਏ। ਥੱਲੇ ਹੋ ਗਿਆ, ਮੈਂ ਕਿਹਾ ਚਲੋ ਇਹ ਸਮਾਨ ਪਾ ਦਿੰਨੀ ਆ, ਫਿਰ ਆਪਣਾ ਰਿੱਝਦਾ ਰਹੇਗਾ। ਥੋੜੀ ਦੇਰ ਨੂੰ ਆਪਾਂ ਲਵਾਂਗੇ ਜੀ ਘੋਟ ਇਹਨੂੰ। ਤੇ ਆਹ ਦੇਖੋ ਜੀ, ਹੁਣ ਸਾਡਾ ਸਾਗ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਦੇਖਦੇ ਹਾਂ ਇਹਨੂੰ, ਬਹੁਤ ਦੇਰ ਹੋ ਗਈ ਰਿੱਝਦੇ ਰਿੱਝਦੇ ਨੂੰ। ਤੁਹਾਨੂੰ ਪਤਾ ਜੀ ਜਦੋਂ ਹੀ ਮੈਂ ਰੋਟੀ ਬਣਾਈ ਸੀ ਨਾ, ਥੋੜੀ ਦੇਰ ਬਾਅਦ ਆਪਣਾ ਕੰਮ ਕਰਕੇ ਜਦੇ ਰੱਖਤਾ ਸੀ। ਤੇ ਆਹ ਦੇਖੋ ਐਨ ਇੱਕਦਮ ਮਤਲਬ ਵਧੀਆ ਐਨ ਪੱਕ ਗਿਆ। ਹੁਣ ਆਹ ਦੇਖੋ ਐਨ ਸੋਹਣਾ ਪੱਕ ਗਿਆ। ਹੁਣ ਆਪਾਂ ਇਹਨੂੰ ਨਾ ਤੌੜੀ ਦੇ ਵਿੱਚ ਕੱਢ ਲੈਂਦੇ ਆ। ਕੱਢ ਕੇ ਫਿਰ ਮੈਂ ਇਹਨੂੰ ਆਰਾਮ ਨਾਲ ਆਪਣਾ ਘੋਟ ਲੂੰਗੀ। ਮੈਂ ਨਾ ਹਮੇਸ਼ਾ ਬਾਲਦੀ ਹੁੰਦੀ ਆ ਇਹਦੇ 'ਚ ਹੀ, ਕਿਉਂਕਿ ਬਹੁਤ ਟਾਈਮ ਲੱਗ ਜਾਂਦਾ ਨਾ, ਫਿਰ ਇਹਦੇ 'ਚ ਮੈਂ ਆਪਣਾ ਘੋਟ ਲੈਂਦੀ ਹੁੰਦੀ ਆ। ਫਿਰ ਇਹਦੇ ਵਿੱਚ ਹੀ ਹੁਣ ਆਪਾਂ ਰੇਜਾ ਰੂਜਾ ਵੀ ਦਵਾ ਲਾਂਗੇ ਤੇ ਤੜਕਾ ਆਪਾਂ ਜਦੋਂ ਮਰਜ਼ੀ ਆਪਣਾ ਆਰਾਮ ਨਾਲ ਲਾਣਾ ਲਾ ਲਾਂਗੇ। ਤੇ ਆਹ ਦੇਖੋ ਕਿੰਨਾ, ਔਰ ਨਾਲੇ ਅੱਗ ਸਿੱਕ ਜਾਂਦੀ ਹੈ, ਨਾਲੇ ਵਧੀਆ ਕੰਮ ਹੋ ਜਾਂਦਾ। ਬਸ ਇੱਕ ਦੋ ਵਾਰ ਦਾ ਰਹਿ ਗਿਆ ਹੁਣ ਸਾਗ ਵੀ ਹੁਣ, ਕਿਉਂਕਿ ਖੇਤਾਂ ਦੇ ਵਿੱਚ ਸਾਗ ਹੋ ਗਿਆ ਖਤਮ, ਬੜੀ ਮੁਸ਼ਕਲ ਨਾਲ ਲਿਆਂਦਾ ਸੀਗਾ। ਤੇ ਇਹ ਵੀ ਸਾਗ ਵੀ ਬਸ ਹੁਣ ਜਾਂਦਾ ਜਾਂਦਾ ਹੀ ਮੈਂ ਕਿਹਾ ਬਣਾ ਲਈਏ। ਤੇ ਇੱਧਰ ਬਣ ਗਿਆ ਸਾਡਾ ਸਾਗ। ਤੇ ਇੱਧਰ ਮੈਂ ਨਾ ਵੱਡੀ ਲੱਕੜ ਲਾਤੀ ਸੀ ਅੱਜ ਚੁੱਲ੍ਹੇ 'ਚ, ਭਾਫ ਲੱਗੀ ਜਾਂਦੀ ਮੇਰੇ ਹੱਥ ਤੇ।
ਚੱਲ ਹੁਣ ਇਹਦੇ 'ਚ ਨਾ ਆਰਾਮ ਨਾਲ ਘੁੱਟ ਜੇਗਾ। ਇੱਕ ਤੇ ਇਹਦੇ 'ਚ ਘੁੱਟਦਾ ਬਹੁਤ ਵਧੀਆ, ਫਿਰ ਜਿਵੇਂ ਆਪਾਂ ਹੁਣ ਬਾਅਦ ਚੋਂ ਰੇਜਾ ਦਵਾਉਣਾ ਹੋਇਆ ਨਾ, ਬਸ ਇਹਦੇ 'ਚ ਹੋ ਜਾਏਗਾ। ਤੇ ਆਹ ਦੇਖ ਲਓ, ਵੱਡੀ ਲੱਕੜ ਲਾਉਣ ਦਾ ਇਹ ਫਾਇਦਾ ਹੁੰਦਾ, ਬਸ ਬਾਰ-ਬਾਰ ਸਾਨੂੰ ਅੱਗ ਨਹੀਂ ਬਾਲਣੀ ਪੈਂਦੀ। ਮੈਂ ਕਿਹਾ ਚਲੋ ਹੁਣ ਸਾਗ ਘੋਟ ਲੈਨੇ। ਇੱਕ ਮੈਂ ਅੱਜ ਧਰਿਆ ਇਹਦੇ ਥੱਲੇ ਨਾ ਅੱਜ ਲੋਹੇ ਦਾ। ਪਹਿਲਾਂ ਮੈਨੂੰ ਬੜੀ ਦਿੱਕਤ ਹੁੰਦੀ ਸੀ ਘੋਟਣ ਦੇ ਵਿੱਚ, ਕਾੜਨੀ ਆ ਜਿਹੜੀ ਤੋੜੀ ਹੈ ਨਾ ਹਿੱਲਦੀ ਰਹਿੰਦੀ ਸੀ। ਬਸ ਹੁਣ ਵਧੀਆ ਹੋ ਜਾਏਗਾ। ਤੇ ਲਓ ਜੀ, ਐਨ ਵਧੀਆ ਤਰੀਕੇ ਨਾਲ ਘੁੱਟ ਗਿਆ ਹੁਣ ਸਾਡਾ ਸਾਗ। ਆ ਦੇਖੋ, ਬਹੁਤ ਸੋਹਣਾ ਘੁੱਟ ਜਾਂਦਾ। ਤੋੜੀ ਦੇ ਵਿੱਚ ਘੋਟੀਏ ਨਾ ਤੇ ਸਾਡਾ ਹੋਰ ਜ਼ਿਆਦਾ ਵਧੀਆ ਘੁੱਟਦਾ। ਉਹੀ ਆ ਗਿਆ ਨਾ ਅੱਜ ਫੇਰ, ਬਸ ਉਹੀ ਸਮਾਨ ਹੈ, ਪੰਜਾਹ ਰੁਪਏ, ਹਲਕਾ ਸਮਾਨ ਹੁੰਦਾ, ਕੰਪਨੀ ਦਾ ਸਮਾਨ ਨਹੀਂ ਹੁੰਦਾ ਇਹਨਾਂ ਕੋਲ। ਤੇ ਲਓ ਜੀ, ਹੁਣ ਚੰਗੀ ਤਰ੍ਹਾਂ ਘੁੱਟ ਗਿਆ ਨਾ ਸਾਡਾ ਸਾਗ, ਹੁਣ ਆਪਾਂ ਇਹਨੂੰ ਰੇਜਾ ਦਵਾ ਲਾਂਗੇ। ਆ ਦੇਖੋ, ਐਨ ਨਰਮ ਘੁੱਟ ਜਾਂਦਾ, ਕੁਛ ਤੇ ਤਾਜ਼ਾ ਤਾਜ਼ਾ ਸਾਗ ਹੁੰਦਾ, ਕੁਛ ਆਪਣਾ ਤੋੜੀ ਦੇ ਵਿੱਚ ਤਾਂ ਐਨ ਵਧੀਆ ਘੁੱਟ ਜਾਂਦਾ। ਆ ਦੇਖੋ, ਐਨ ਵਧੀਆ ਘੁੱਟ ਚੁੱਕਿਆ ਸਾਡਾ ਸਾਗ। ਤੇ ਨਾ ਆਪਾਂ ਹੁਣ ਸਾਗ ਨੂੰ ਗੜਕਾ ਦਵਾਵਾਂਗੇ। ਤੇ ਯਾਦ ਰੱਖਿਆ ਕਰੋ ਇੱਕ ਗੱਲ ਨੂੰ, ਜਦੋਂ ਆਪਾਂ ਕਈ ਵਾਰੀ ਚੁੱਲ੍ਹੇ ਤੇ ਰੱਖ ਦਿੰਦੇ ਹੁੰਦੇ ਆ ਨਾ ਸਾਗ ਨੂੰ ਗੜਕਾ ਦਵਾਉਣ ਲਈ, ਤੇ ਕੜਛੀ ਮਾਰਦੇ ਰਿਹਾ ਕਰੋ। ਆਪਾਂ ਪਕਾਉਂਦੇ ਤਾਂ ਵਾ ਤਾਂ ਕਿ ਸਾਡਾ ਆਟਾ ਨਾ ਕੱਚਾ ਰਵੇ, ਹਨਾ। ਤੇ ਫਿਰ ਕੜਛੀ ਮਾਰਨ ਦਾ ਮਕਸਦ ਮੇਨ ਸਾਨੂੰ ਇਹ ਹੁੰਦਾ ਕਿ ਆਟੇ ਦੀ ਵਜ੍ਹਾ ਨਾਲ ਸਾਡਾ ਸਾਗ ਲੱਗ ਜਾਂਦਾ ਤੇ ਅੱਗ ਨਿਕਲ ਜਾਂਦੀ ਹੈ। ਇਸ ਕਰਕੇ ਇਸ ਚੀਜ਼ ਤੋਂ ਸਾਨੂੰ ਮਤਲਬ ਧਿਆਨ ਰੱਖਣਾ ਪੈਂਦਾ। ਸਾਗ ਬਣਾਉਂਦੇ ਵਕਤ ਸਾਨੂੰ ਬੜੀਆਂ ਚੀਜ਼ਾਂ ਧਿਆਨ ਰੱਖਣੀਆਂ ਪੈਂਦੀਆਂ ਵੀ ਆਪਾਂ ਸਾਗ ਔਰ ਇੱਕ ਸਾਰਾ ਦਿਨ ਪੂਰਾ ਦਿਨ ਨਿਕਲ ਜਾਂਦਾ। ਕਹਿੰਦੇ ਨੇ ਨਾ, ਸਾਗ ਹੋਇਆ ਕੜ੍ਹੀ ਹੋਈ, ਇਹ ਸਾਡਾ ਸਾਰਾ ਦਿਨ ਲੈ ਲੈਂਦੇ ਨੇ ਦੋਨੋਂ ਚੀਜ਼ਾਂ। ਤੇ ਆ ਲਓ ਜੀ, ਹੁਣ ਆਪਾਂ ਸਾਗ ਸਾਡਾ ਵਿੱਚ ਐਨ ਵਧੀਆ ਮੱਠੀ ਮੱਠੀ ਅੱਗ ਤੇ ਰਿੱਝਦਾ ਰਹੇਗਾ। ਕੋਲ ਬਹਿ ਕੇ ਲਵਾ ਲੈਂਦੇ ਹਾਂ ਗੜਕਾ, ਸ਼ਾਮ ਨੂੰ ਲਾਵਾਂਗੇ ਜੀ ਇਹਨੂੰ ਤੜਕਾ। ਤੇ ਆ ਲਓ ਜੀ, ਆਪਾਂ ਹੁਣ ਰਿੱਝਣਾ ਰੱਖਤਾ, ਹੁਣ ਚੰਗੀ ਤਰ੍ਹਾਂ ਲੱਗ ਜੇ ਪੈ ਜਾਵੇਗਾ ਇਹਦਾ ਰਿੱਝਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਕੋ ਤੜਕਾ ਤਾਂ ਮੈਂ ਇਹਨੂੰ ਰਾਤ ਨੂੰ ਹੀ ਲਾਉਂਗੀ, ਕਿਉਂਕਿ ਦੁਪਹਿਰੇ ਨਾ ਥੋੜ੍ਹੀ ਜਿਵੇਂ ਲੇਟ ਨਾਸ਼ਤਾ ਕਰ ਲੈਣੀ ਆ, ਭਾਰੀ ਹੋ ਜਾਏ ਨਾ, ਫਿਰ ਸਾਡੇ ਦੁਪਹਿਰੇ ਹੁਣ ਖਾਂਦੇ ਘੱਟ ਹੈ, ਮਰਜ਼ੀ ਨਾਲ ਹੀ ਖਾਂਦੇ ਆ, ਕਿਸੇ ਦਿਨ ਮਨ ਕਰੇ ਤੇ ਬਣਾ ਲਈਦੇ ਆ। ਹੁਣ ਸ਼ਾਮ ਨੂੰ ਬਣਾਵਾਂਗੇ, ਠੀਕ ਹੈ ਜੀ। ਮਿਲਦੇ ਆ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਜਿੰਨਾ ਬਾਸੀ ਸਾਗ ਨੂੰ ਕਹਿੰਦੇ ਤੜਕਾ ਲਾਓ ਨਾ, ਓਨਾ ਵਧੀਆ ਲੱਗਦਾ। ਸ਼ਾਮ ਤੱਕ ਹੀ ਲਾਵਾਂਗੇ, ਬਾਕੀ ਕੱਲ੍ਹ ਮਿਲਾਂਗੇ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਹੱਥ ਜੋੜਦੀ ਹਾਂ ਵੀ ਮੇਰੀ ਵੀਡੀਓ ਨੂੰ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਮੇਰਾ ਬਹੁਤ ਨੁਕਸਾਨ ਹੁੰਦਾ ਵੀਡੀਓ ਦੇ ਵਿੱਚ। ਮੈਂ ਬਾਰ-ਬਾਰ ਤੁਹਾਨੂੰ ਇਹੀ ਭੈਣਾਂ ਨੂੰ ਕਹਿੰਦੀ ਹਾਂ, ਜਿਹੜੀਆਂ ਭੈਣਾਂ ਮੈਨੂੰ ਬਹੁਤ ਪਿਆਰ ਕਰਦੀਆਂ, ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ, ਬਹੁਤ ਵਧੀਆ ਲੱਗਦਾ। ਬਾਕੀ ਠੀਕ ਹੈ ਜੀ, ਕੱਲ੍ਹ ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।